ਸਤਿ ਸ਼੍ਰੀ ਅਕਾਲ ਦੋਸਤੋ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਇਹ ਦੋ HF ਗਾਵਾਂ। ਸੋ ਇਸ ਦੀ ਕੀ ਡਿਟੇਲ ਹੈਗੀ, ਆਪਾਂ ਤੁਹਾਡੇ ਨਾਲ ਜਰੂਰ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਥਾਂ ਟਿਕਾਣਾ ਹੈਗਾ ਜੀ, ਉਹ ਆਪਾਂ ਪੁੱਛ ਲੈਂਦੇ ਹਾਂ ਜੀ ਚਾਚਾ ਜੀ ਹੁਣਾਂ ਤੋਂ ਵੀ ਥਾਂ ਟਿਕਾਣਾ ਕੀ ਹੈਗਾ। ਸੋ ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਆਪਣਾ ਪਿੰਡ ਕਿਹੜਾ ਜੀ?
ਪਿੰਡ ਮੌਜਗੜ੍ਹ ਜੀ।
ਤਹਿਸੀਲ ਜੀ?
ਜੀਰਾ।
ਜ਼ਿਲ੍ਹਾ ਫਿਰੋਜ਼ਪੁਰ ਪੈ ਗਿਆ ਜੀ।
ਹਾਂਜੀ।
ਠੀਕ ਹੈ ਜੀ। ਸੋ ਚਾਚਾ ਜੀ, ਇਹ ਦੋ ਆਪਣੀਆਂ ਵਹਿੜਾਂ ਹੈਗੀਆਂ ਜੀ ਆਪਣੇ ਕੋਲ, ਹਨਾ?
ਹਾਂਜੀ ਹਾਂਜੀ।
ਜੇ ਆਪਾਂ ਇਹਦੀ ਪਹਿਲੀ ਦੀ ਗੱਲ ਕਰੀਏ ਤੇ ਇਹਦੀ ਡਿਟੇਲ ਆਪਾਂ ਨੂੰ ਜ਼ਰੂਰ ਦੱਸਿਓ ਜੀ।
ਠੀਕ ਹੈ ਜੀ।
ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਇਹ ਤੀਜੇ ਸੂਏ ਵੀ।
ਤੀਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ।
ਤੇ ਪਿਛਲੇ ਸੂਏ ਦਾ ਦੁੱਧ ਇਹਦਾ ਕੀ ਹੈ ਜੀ?
ਦੁੱਧ 15-16 ਲੀਟਰ।
15-16 ਲੀਟਰ ਦੀ ਕਪੈਸਿਟੀ ਇਹਦੀ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਵਾਰ ਤੀਜਾ ਸੂਆ ਸੂਣ ਜਾ ਰਹੀ ਹੈ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਰਹਿ ਗਏ ਜੀ ਤਕਰੀਬਨ ਇਸ ਨੂੰ ਸੂਣ ਦੇ ਵਿੱਚ?
ਸਾਡੇ ਹਿਸਾਬ ਨਾਲ ਤੇ ਹਫ਼ਤੇ ਤੋਂ ਘੱਟ ਬਿਲਕੁਲ ਸੂ ਪੈ ਗਈ।
ਇੱਕ ਹਫਤਾ।
ਹਾਂਜੀ।
ਦੋਸਤੋ, ਇੱਕ ਹਫਤਾ ਇਸ ਨੇ ਅਜੇ ਤਕਰੀਬਨ ਲੈ ਜਾਣਾ ਹੈ ਜੀ। ਸੋ ਆਪਾਂ ਤੁਹਾਨੂੰ ਇਸ ਦੀ ਜਿਹੜੀ ਲੇਵਟੀ ਹੈਗੀ ਆ, ਅਡਰ ਦੀ ਕੁਆਲਿਟੀ ਤੁਹਾਨੂੰ ਜ਼ਰੂਰ ਆਪਾਂ ਦਿਖਾ ਦਿੰਨੇ ਆ। ਹਜੇ ਮਤਲਬ ਕਿ ਲੇਵਾ ਭਰਨਾ ਦੋਸਤੋ ਇਹਨੇ ਪੂਰਾ ਸ਼ੁਰੂ ਕਰ ਲਿਆ, ਹਜੇ 7 ਦਿਨਾਂ ਦੇ ਵਿੱਚ ਇਸ ਨੇ ਪੂਰਾ ਆਪਦਾ ਅਡਰ ਬਣਾ ਕੇ ਤਿਆਰ ਕਰ ਲੈਣਾ। ਸੋ ਕਾਫੀ ਜ਼ਿਆਦਾ ਚੰਗੀ ਵਹਿੜ ਹੈਗੀ ਹੈ ਜੀ, ਬਿਲਕੁਲ ਵਾਜਬ ਰੇਟ ਹਨ ਜੀ। ਸੋ ਚਾਚਾ ਜੀ, ਬਾਕੀ ਇਹਦੇ ਥਣਾਂ ਦੀ ਮਾੜੀ ਜੀ ਦੱਸਿਓ ਸਾਨੂੰ।
ਥਣਾਂ ਦੀ ਬਿਲਕੁਲ ਗਰੰਟੀ ਹੈ ਜੀ, ਅਸੀਂ ਚੋਣ ਤੇ ਛੱਡੀ ਹੈ।
ਅੱਛਾ ਜੀ, ਬਿਲਕੁਲ ਧਾਰ ਭੂਰ ਛੱਟਾ ਕੋਈ ਨਹੀਂਗਾ।
ਕੋਈ ਨਹੀਂ।
ਠੀਕ ਆ ਦੋਸਤੋ, ਥਣਾਂ ਦੀ ਬਿਲਕੁਲ ਸਾਫ਼ ਆ। ਸੋ ਚਾਹਵਾਨ ਵੀਰ ਇਹ ਖਰੀਦਣ ਤੇ HF ਗਾਂ ਜ਼ਰੂਰ ਸੰਪਰਕ ਕਰ ਸਕਦੇ ਨੇ। ਆਪਾਂ ਜਿਹੜੇ ਮੋਬਾਈਲ ਨੰਬਰ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਜ਼ਰੂਰ ਦੱਸਾਂਗੇ। ਸੋ ਚਾਚਾ, ਇਸ ਦੀ ਮੁੱਲ ਦੀ ਗੱਲ ਕਰੀਏ ਤਾਂ ਕੀ ਪ੍ਰਾਈਸ ਦਿੰਦਾ ਜੀ?
ਮੁੱਲ ਜੀ 35,000 ਦਾ।
35,000 ਰੁਪਈਆ ਜੀ। ਸੋ ਦੋਸਤੋ, 35,000 ਰੁਪਈਆ ਇਸ ਵੈੜ ਦੀ ਡਿਮਾਂਡ ਹੈਗੀ ਆ। ਸੋ ਮੌਕੇ ਤੇ ਥੋੜਾ ਬਹੁਤਾ ਕੁਝ ਹੋ ਜਾਏਗਾ ਜੀ।
ਚਲੋ ਜੀ, ਹਾਂਜੀ ਹਾਂਜੀ, ਉਹ ਚਲੋ ਕੋਈ ਗੱਲ ਨਹੀਂ,
ਠੀਕ ਹੈ ਜੀ, ਦੂਰੋਂ ਨੇੜਿਓਂ ਕੋਈ ਆਵੇ ਥੋੜਾ ਬਹੁਤਾ ਮਾਣ ਤਾਨ ਹੋ ਜਾਏਗਾ।
ਥੋੜਾ ਬਹੁਤ ਮਾਨਤਾਨ ਕਰ ਦਿਆਂਗੇ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਸ ਦੇ ਵਿੱਚ ਮਾਣ ਤਾਨ ਥੋੜਾ ਬਹੁਤਾ ਜ਼ਰੂਰ ਤੁਹਾਡਾ ਕੀਤਾ ਜਾਵੇਗਾ। ਸੋ ਦੋਸਤੋ, ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਜਿਹੜੀ ਵਹਿੜ ਆ ਉਹ ਦਿਖਾਉਣ ਲੱਗੇ ਆ ਜੀ। ਸੋ ਕਰ ਲਿਓ ਚੈੱਕ ਤੁਸੀਂ, ਥਣਾਂ ਦੀ ਬਿਲਕੁਲ ਇੱਕੋ ਜਿਹੀ ਹੈਗੀ ਹੈ ਦੋਸਤੋ, ਸਾਰੇ ਥਣ ਇੱਕ ਬਰਾਬਰ ਹਨ। ਚੰਗੀ ਵਧੀਆ ਹੈਗੀ ਹੈ ਦੋਸਤੋ। ਬਾਕੀ ਜਿਹੜੀ ਵਿੱਥ ਵੀ ਹੈ ਥਣਾਂ ਦੇ ਅਗਲੇ ਪਿਛਲਿਆਂ ਦੀ ਕਾਫੀ ਵਧੀਆ ਵਾ, ਦੇਖ ਸਕਦੇ ਹੋ ਸਾਫ਼ ਹਵਾਨਾ ਹੈਗਾ ਦੋਸਤੋ, ਚੰਗੀ ਵਹਿੜ ਹੈਗੀ ਆ। ਕੋਈ ਕਿਸੇ ਪਾਸੇ ਵੀ ਕੋਈ ਲਾਂਭੇ ਵਾਲੀ ਜਾਂ ਕਿਸੇ ਵੱਲੋਂ ਵੀ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਹੈਗੀ। ਸੋ ਆਪਾਂ ਜੇ ਅਗਲੀ ਵਹਿੜ ਦੀ ਗੱਲ ਕਰੀਏ ਤੇ ਇਹਨਾਂ ਬਾਰੇ ਵੀ ਜ਼ਰੂਰ ਦੱਸੋ ਜੀ ਸਾਨੂੰ। ਇਹ ਕਿੰਨਵਾਂ ਸੂਆ ਸੂਈ ਹੈ ਜੀ ਇਸ ਵਾਰ?
ਇਹ ਹੁਣ ਦੂਜੇ ਸੂਣੀ ਆ ਜੀ, ਪਹਿਲੇ ਸੂਣੀ।
ਦੂਜੇ ਸੂਏ ਸੂਣੀ ਹੈ, ਪਹਿਲਣ ਪਲੂਣ ਪਹਿਲਣ ਵਹਿੜ ਹੈ ਨਾ ਜੀ?
ਹਾਂ, ਪਹਿਲਾਂ ਵੈਟ ਸੀ।
ਠੀਕ ਹੈ ਜੀ। ਤੇ ਕਿੰਨੇ ਚਿਰ ਦੀ ਗੱਭ ਹੈਗੀ ਹੈ ਜੀ ਇਹ?
ਇਹ 7 ਮਹੀਨੇ ਦੀ ਗੱਭ ਆ ਜੀ।
7 ਮਹੀਨਿਆਂ ਦੀ ਗੱਭ ਆ।
ਹਾਂ, ਦੁੱਧ ਹੁਣ 6 ਲੀਟਰ ਆ ਜੀ ਦੋ ਟਾਈਮ ਦਾ,
ਤੇ ਥੱਲੇ ਦੁੱਧ ਕਿੰਨਾ ਜੀ? 6 ਲੀਟਰ ਦੋਸਤੋ ਇਹਦੇ ਥੱਲੇ ਦੁੱਧ ਹੈਗਾ।
ਦੋ ਟਾਈਮ ਦਾ।
ਇੱਕ ਟਾਈਮ ਦਾ 3 ਕਿਲੋ ਦੁੱਧ ਇਸ 'ਚ ਥੱਲੇ ਹੈਗਾ। ਕੋਈ ਵੀਰ ਆਪਦੀ ਚੁਆਈ ਕਰਨਾ ਚਾਹਵੇ ਤਸੱਲੀ ਬਖਸ਼, ਕੋਈ ਦੋ ਟਾਈਮ ਇਹਦੀ ਚੁਆਈ ਕਰ ਸਕਦਾ। ਤੇ ਕਾਫੀ ਵਧੀਆ ਚੰਗੀ ਵਹਿੜ ਹੈਗੀ, ਅੱਗੇ ਦੂਜੇ ਸੂਏ ਦੀ ਇਹੀ ਬਣੀ ਹੈਗੀ ਆ।
ਤੇ ਚੰਗਾ ਟੀਕਾ ਰਖਾਇਆ ਹੈ ਨਾ ਜੀ ਇਹਨਾਂ ਨੇ?
ਹਾਂ, ਚੰਗਾ, ਵਧੀਆ ਵਧੀਆ।
ਠੀਕ ਹੈ ਜੀ। ਸੋ ਦੋਸਤੋ, ਚੰਗੀ ਸੋਹਣੀ ਸੋਹਣੀ ਵਹਿੜ ਹੈਗੀ ਆ।
ਹਰਪ੍ਰੀਤ ਤੋਂ ਰਖਾਇਆ।
ਬਾਕੀ ਤੁਸੀਂ ਵੇਖ ਸਕਦੇ ਹੋ 6 ਲੀਟਰ ਦੀ Milk ਦੀ ਚੁਆਈ ਦੋ ਡੰਗ ਦੀ ਇਸ ਦੀ, ਜਿਹੜਾ ਮਰਜ਼ੀ ਵੀਰ ਆਣ ਕੇ ਕਰ ਸਕਦਾ। ਚੰਗੀ ਸੋਹਣੀ ਵਹਿੜ ਹੈਗੀ ਹੈ ਦੋਸਤੋ HF ਦੀ। ਸੋ ਚਾਚਾ, ਆਪਾਂ ਇਸ ਦੇ ਮੁੱਲ ਦੀ ਗੱਲ ਕਰੀਏ ਤਾਂ ਇਹਦਾ ਮੁੱਲ ਕੀ ਕਰਦੇ ਆਪਾਂ ਜੀ?
ਮੁੱਲ ਦਾ ਜੀ 30,000 ਰੁਪਇਆ ਕਰਦੇ ਜੀ, 30,000।
30,000 ਰੁਪਈਆ ਜੀ।
ਹਾਂਜੀ।
ਠੀਕ ਹੈ ਜੀ, ਤੋਕੜ ਗੱਭਣ ਹੈ ਜੀ ਨਾ, 30,000 ਮੁੱਲ ਆ।
ਤੋਕੜ ਗੱਭਣ। ਹਾਂਜੀ ਹਾਂਜੀ।
ਠੀਕ ਹੈ ਜੀ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਕੋਈ ਦੂਰੋਂ ਨੇੜਿਓਂ ਦਾ ਜ਼ਰੂਰ ਹੈ ਨਾ ਜੀ, ਮੌਕੇ ਤੇ ਹੋ ਜਾਏਗਾ।
ਆ ਮਾਨ ਤਾਨ ਚਲੋ ਕਰਦੇ ਆ ਥੋੜਾ ਬਹੁਤ। ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹਦਾ ਮੁੱਲ 30,000 ਰੁਪਈਆ ਕੀਤਾ, ਬਾਕੀ ਮੌਕੇ ਤੇ ਜਿਵੇਂ ਵੀ ਆ ਵੀ ਥੋੜਾ ਬਹੁਤਾ ਮਾਣ ਤਾਣ ਜ਼ਰੂਰ ਹੋ ਜਾਏਗਾ। ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਤੀ ਆ। ਬਾਕੀ ਕੋਈ ਕਿਸੇ ਤਰ੍ਹਾਂ ਦੀ ਹੋਰ ਜਾਣਕਾਰੀ ਲੈਣੀ ਹੋਵੇ, ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਿੱਧੀ ਗੱਲ ਕਰ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।